ਉਹਨਾਂ ਨੂੰ ਸ਼ਰਧਾਂਜਲੀ ਦੇਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੋਂ। ਤਸਵੀਰਾਂ ਨੇ ਆਨੰਦਪੁਰ ਸਾਹਿਬ ਦੀਆਂ।
ਜਾਨ ਗਵਾਈ ਹੈ। ਤੇ ਸਰਕਾਰ ਨੂੰ ਇਹ ਕਹਿ ਹੁਣ ਸਮਾਂ ਆ ਗਿਆ
ਭਾਰਤ ਦੇ ਵਿੱਚ ਸਾਡੇ ਹਿੰਦੂ ਵੀਰਾਂ ਨੂੰ ਕੁਝ ਕਸ਼ਮੀਰੀ ਜਵਾਨਾਂ ਵੱਲੋਂ, ਨੌਜਵਾਨਾਂ, ਨੌਜਵਾਨ ਤਾਂ ਨਹੀਂ ਕਹਿ ਸਕਦੇ ਕਿਉਂਕਿ ਨਾ ਤਾਂ ਕੋਈ ਗੋਲੀ ਦਾ ਧਰਮ ਹੁੰਦਾ ਹੈ ਤੇ ਨਾ ਕੋਈ ਬੰਦੂਕ ਦਾ ਧਰਮ ਹੁੰਦਾ ਹੈ, ਫਿਰ ਇਹਨਾਂ ਲੋਕਾਂ ਦਾ ਵੀ ਕਾਹਦਾ ਧਰਮ ਹੈ?
ਹੱਥ ਰੱਖ ਕੇ ਬੈਠਣ ਦਾ ਸਮਾਂ ਹੈ। ਪੁਲਵਾਮਾ
ਹਿੰਦੂ ਵੀਰਾਂ ਨੂੰ, 28 ਹਿੰਦੂ ਵੀਰਾਂ ਦੀਆਂ ਹੱਤਿਆਵਾਂ ਕੀਤੀਆਂ ਨੇ ਤੇ ਉਹਨਾਂ ਦੇ ਵਿੱਚ ਗੱਲਬਾਤ ਕਰਨ ਲਈ ਮੇਰੇ ਨਾਲ ਕਾਫੀ ਇੱਥੇ ਲੀਡਰ ਖੜ੍ਹੇ ਨੇ ਤੇ ਇਹਨਾਂ ਵੱਲੋਂ ਅੱਜ ਬਾਜ਼ਾਰ ਬੰਦ ਕੀਤਾ ਗਿਆ ਹੈ। ਬਾਜ਼ਾਰ ਬੰਦ ਕਰਨ ਤੋਂ ਬਾਅਦ ਆਨੰਦਪੁਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕੀਤਾ ਜਾ ਰਿਹਾ ਹੈ, ਕਿਉਂਕਿ ਸਾਡੇ ਦੇਸ਼ ਦੀ ਬੜੀ ਔਖੀ ਸਾਡੇ ਦੇਸ਼ ਵਿੱਚ ਆਜ਼ਾਦੀ ਮਿਲੀ ਹੈ, ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਹਿੰਦੂ ਧਰਮ ਦੀ ਰੱਖਿਆ ਕਰਨ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੁਰਬਾਨੀ ਦਿੱਤੀ ਹੈ। ਅੱਜ ਉਹਨਾਂ ਹੀ ਹਿੰਦੂਆਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਹੈ। ਸਾਰਾ ਸਿੱਖ ਭਾਈਚਾਰਾ ਅੱਜ ਉਹਨਾਂ ਦੇ ਸਮਰਥਨ ਦੇ ਵਿੱਚ ਉਤਰਿਆ ਹੈ, ਸ਼ਰਧਾਂਜਲੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਪਹੁੰਚਣ ਤੇ ਤੁਹਾਡਾ ਮੁਬਾਰਕਬਾਦ ਦਿੰਦਾ ਤੇ ਲੇਕਿਨ ਜੋ ਦਹਿਸ਼ਤਗਰਦ, ਪਾਕਿਸਤਾਨ ਦੇ ਦਹਿਸ਼ਤਗਰਦਾਂ ਨੇ ਸਾਡੇ ਪਾਕਿਸਤਾਨ ਵੱਲ ਜੋ ਕਸ਼ਮੀਰ ਦੇ ਵਿੱਚ ਕਤਲੇਆਮ ਕੀਤਾ, ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਮਾਰਿਆ, ਦੇਸ਼ ਦੇ ਕੋਨੇ-ਕੋਨੇ ਤੋਂ ਆਏ, ਕਰਨਾਟਕਾ, ਮਹਾਰਾਸ਼ਟਰ, ਬਿਹਾਰ, ਯੂਪੀ, ਹਰਿਆਣੇ ਤੋਂ ਜਿੰਨੇ ਵੀ ਆਏ ਸੀ, ਉੱਥੇ ਕਤਲੇਆਮ ਕੀਤਾ, 28-30 ਬੰਦਿਆਂ ਨੂੰ ਮਾਰਿਆ ਗੋਲੀਆਂ ਨਾਲ ਨਿਹੱਥੇ, ਬਹੁਤ ਹੀ ਜ਼ਾਲਮਾਨਾ ਕੰਮ ਕੀਤਾ। ਉਹਦੇ ਰੋਸ ਵਜੋਂ ਬਾਜ਼ਾਰ ਅਨੰਦਪੁਰ ਸਾਹਿਬ ਦਾ ਵਪਾਰਕ ਅਦਾਰੇ ਬੰਦ ਕੀਤੇ ਗਏ ਹੈ ਅਤੇ ਸਾਰੇ ਸ਼ਹਿਰ ਵਾਸੀ ਇਕੱਤਰ ਹੋ ਕੇ ਸਾਰਿਆਂ ਨੇ ਹੀ ਰੋਸ ਮਾਰਚ ਕੀਤਾ ਹੈ ਉਹਨਾਂ ਦੇ ਖਿਲਾਫ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਨਿਹੱਥੇ ਬੰਦਿਆਂ ਨੂੰ ਮਾਰਿਆ, ਜੋ ਵੀ ਕੀਤਾ, ਬਹੁਤ ਜ਼ੁਲਮ ਕੀਤਾ। ਮੈਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਅਪੀਲ ਕਰਦਾ ਹਾਂ ਵੀ ਤੁਸੀਂ ਉਹਨਾਂ ਦਾ ਕਤਲੇਆਮ ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਖਾਤਮਾ ਕਰੋ। ਸਾਰਾ ਦੇਸ਼ ਤੁਹਾਡੇ ਦੇ ਨਾਲ ਹੈ। ਜੋ ਵੀ ਇਸ ਤਰ੍ਹਾਂ ਦਾ ਅੱਗੇ ਨੂੰ ਕਾਰਵਾਈ ਕਰੇਗਾ, ਉਹਦੇ ਤੁਸੀਂ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਮੈਂ ਤੁਹਾਨੂੰ ਇਹੀ ਬਾਰ-ਬਾਰ ਬੇਨਤੀ ਕਰਾਂਗਾ। ਹੁਣ ਅੱਗੇ ਵਾਸਤੇ ਅਸੀਂ ਇਸ ਨੂੰ, ਮਤਲਬ ਆਪਾਂ ਦੇਸ਼ ਵਾਸੀ ਜਿੰਨੇ ਵੀ ਹੈਗੇ ਆ।
ਤੁਹਾਡੇ ਲਈ ਸਵਾਲ ਹੈ ਜੀ, ਇੱਕ ਮੁਸਲਮਾਨ ਭਰਾ ਏ, ਉਹਦਾ ਨਾਮ ਹੈ ਆਦਿਲ ਹੁਸੈਨ। ਹਾਂ, ਬੋਲੋ। ਉਹਦਾ ਨਾਮ ਆਦਿਲ ਹੁਸੈਨ ਹੈ ਤੇ ਉਹ ਵੀ ਮੁਸਲਮਾਨ ਹੈ। ਇੱਕ ਮੁਸਲਮਾਨ ਹਿੰਦੂਆਂ ਤੇ ਗੋਲੀਆਂ ਚਲਾ ਰਹੇ ਨੇ, ਉਹ ਉੱਥੇ ਘੋੜਿਆਂ ਦਾ ਕਾਰੋਬਾਰ ਕਰਦਾ ਏ ਤੇ ਉਹ ਭਿੜਿਆ ਏ ਉਹਨਾਂ ਦੇ ਨਾਲ। ਇੱਕ ਮੁਸਲਮਾਨ ਮੁਸਲਮਾਨ ਦੇ ਨਾਲ ਭਿੜਿਆ ਏ। 5-10 ਮਿੰਟ ਉਹਦੇ ਵਿਅਰਥ ਕੀਤੇ ਨੇ, ਸਟੇਨ ਗਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਨਹੀਂ ਤਾਂ ਹੋ ਸਕਦਾ ਸੀ ਵੀ 2000 ਮੌਤਾਂ ਹੋ ਜਾਂਦੀਆਂ ਉੱਥੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਇਸਲਾਮ ਹੈ, ਉਹਦੀ ਇੱਕ ਸ਼ਰੀਅਤ ਹੈ, ਕਨਸਟੀਟਿਊਸ਼ਨ ਆਫ the ਇਸਲਾਮ।
ਬਿਲਕੁਲ।
ਇੱਕ ਇਸਲਾਮ ਦੀ ਸ਼ਰੀਅਤ ਤੇ ਖੜ੍ਹਿਆ, ਸਤਿਕਾਰਯੋਗ ਹਜ਼ਰਤ ਮੁਹੰਮਦ ਸਾਹਿਬ ਦੇ ਹੁਕਮ ਤੇ ਖੜ੍ਹਿਆ, ਆਪਣੇ ਦੇਸ਼ ਲਈ ਖੜ੍ਹਾ, ਆਪਣੇ ਹਿੰਦੁਸਤਾਨ ਲਈ। ਪਾਕਿਸਤਾਨ ਦਾ ਜਿਹੜਾ ਮੁਸਲਮਾਨ ਹੈ, ISI ਹੈ, ਚਾਹੇ ਪਾਕਿਸਤਾਨ ਹੈ, ਉਹ ਇਸਲਾਮ ਤੋਂ ਭਟਕ ਚੁੱਕਾ ਹੈ, ਧਰਮ ਤੋਂ ਭਟਕਿਆ। ਉਸ ਦੇ ਲਈ ਅਸੀਂ ਸ਼ੈਤਾਨ ਦਾ ਲਫ਼ਜ਼ ਵਰਤਦੇ ਹਾਂ।
ਆ ਥੋੜੇ ਸਮੇਂ ਪਹਿਲਾਂ, ਪਰਸੋਂ ਹੀ, ਕੱਲ ਪਰਸੋਂ ਸ਼ਾਹੀ ਇਮਾਮ ਸਾਹਿਬ ਲੁਧਿਆਣੇ ਤੋਂ ਹੈ, ਜਨਾਬ ਉਸਮਾਨ ਰਹਿਮਾਨ ਮੌਲਾਨਾ ਸਾਹਿਬ, ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਇਸਲਾਮ ਆਤੰਕਵਾਦ ਨਹੀਂ ਸਿਖਾਉਂਦਾ। ਦੂਜੀ ਗੱਲ, ਅਸੀਂ ਮੋਦੀ ਸਾਹਿਬ ਤੋਂ ਇਹੀ ਵਾਰ-ਵਾਰ ਅਪੀਲ ਕਰਦੇ ਹਾਂ, ਜਿੰਨੀਆਂ ਵੀ ਕੇਂਦਰ ਦੀਆਂ ਸਰਕਾਰਾਂ ਆਈਆਂ, ਸਾਰਿਆਂ ਨੇ ਪਾਕਿਸਤਾਨ ਦਾ ਕੋਈ ਪ੍ਰੋਪਰ ਹੱਲ, ਕੋਈ ਠੋਸ ਹੱਲ ਨਹੀਂ ਲੱਭਿਆ। ਪੁਲਵਾਮਾ ਅਟੈਕ ਰੱਖ ਲਈਏ, ਚਾਹੇ ਕਾਰਗਲ ਦਾ ਯੁੱਧ ਰੱਖ ਲਈਏ, ਚਾਹੇ ਆਰਐਸਪੁਰਾ ਜਿਹੜੇ ਸਿੱਖਾਂ ਦਾ ਨਰਸੰਹਾਰ ਹੋਇਆ ਸੀ, ਉਸ ਤੋਂ ਬਾਅਦ ਭਾਰਤ ਦੇ ਸਿੱਖ ਰੈਜੀਮੈਂਟ ਦੇ ਜਿਹੜੇ ਜਵਾਨਾਂ ਨੂੰ ਉੱਥੇ ਹਮਲਾ ਹੋਇਆ ਸੀ, ਇਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਕੇਂਦਰ ਦੀ ਸਰਕਾਰ ਨੂੰ ਇੱਕ ਠੋਸ ਨਿਰਣਾ ਲੈਣਾ ਚਾਹੀਦਾ ਸੀ ਤੇ ਠੋਸ ਨਿਰਣਾ ਇੱਕੋ ਹੀ ਹੈ, ਆਤੰਕਵਾਦ ਦਾ ਇੱਕੋ ਹੀ ਹੱਲ ਹੈ ਕਿ ਆਤੰਕਿਸਤਾਨ ਦੀ ਜਿਹੜੀ ਫੈਕਟਰੀ ਹੈ ਪਾਕਿਸਤਾਨ, ਜੜ ਤੋਂ ਨੇਸਤੋ ਨਾਬੂਦ। ਜਦ ਤੱਕ ਪਾਕਿਸਤਾਨ ਦਾ ਨਾਮੋ ਨਿਸ਼ਾਨ ਨਹੀਂ ਮਿਟਦਾ, ਉਦੋਂ ਤੱਕ ਇਹ ਆਤੰਕਿਸਤਾਨ ਜੋ ਆਤੰਕਵਾਦ ਹੈ, ਚਾਹੇ ਕਸ਼ਮੀਰ ਹੈ, ਚਾਹੇ ਪੰਜਾਬ ਹੈ।
ਜਦੋਂ AK-47 ਵਿੱਚੋਂ ਗੋਲੀ ਨਿਕਲੀ, ਨਾ ਉਹਨੇ ਧਰਮ ਪੁੱਛਿਆ ਏ, ਨਾ ਕਿਸੇ ਦੇ ਵੱਜੀ ਉਹਨੇ ਪੁੱਛਿਆ। ਜਦੋਂ ਖੂਨ ਕਿਸੇ ਦਾ ਡਿੱਗਿਆ, ਉਹਦਾ ਰੰਗ ਵੀ ਲਾਲ ਸੀ, ਨਾ ਖੂਨ ਨੇ ਕਿਸੇ ਨੂੰ ਧਰਮ ਪੁੱਛਿਆ। ਫਿਰ ਇਹ ਧਰਮ ਨੂੰ, ਧਰਮ ਦਾ ਨਾਂ ਲੈ ਲੈ ਕੇ, ਧਰਮ ਦੇ ਨਾਂ ਪੁੱਛ ਪੁੱਛ ਕੇ ਗੋਲੀਆਂ ਮਾਰਨ ਵਾਲੇ, ਇਹਨਾਂ ਦਾ ਆਪਣਾ ਧਰਮ ਕਿਹੜਾ ਏ?
ਇਹਨਾਂ ਦਾ ਆਪਣਾ ਕੋਈ ਧਰਮ ਨਹੀਂ ਹੈਗਾ, ਇਹ ਧਰਮੀ ਲੋਕ ਨਹੀਂ ਹੈ, ਇਹ ਸ਼ੈਤਾਨ ਦੇ ਪੁਜਾਰੀ ਹੈ। ਮੈਂ ਇਹਨਾਂ ਨੂੰ ਅਬਲੀਸ ਦੀ ਖਬੀਸ ਦੀ ਔਲਾਦ ਕਹਿੰਦਾ। ਰਹੀ ਗੱਲ ਕਿ ਧਰਮ ਨੂੰ ਪੁੱਛ ਕੇ ਗੋਲੀ ਮਾਰਨੀ, ਇਹ ਸਿਰਫ ਸਾਡੇ ਦੇਸ਼ ਦਾ ਜੋ, ਸਾਡਾ ਦੇਸ਼ ਜੋ ਹੈ ਸਰਬ ਧਰਮ ਹੈ ਔਰ ਇਹ ਧਰਮ ਨਿਰਪੱਖ ਭਾਰਤ ਹੈ, ਭਾਰਤ ਰਾਸ਼ਟਰ ਹੈ ਸੰਵਿਧਾਨ ਦੇ ਮੁਤਾਬਕ, ਔਰ ਕਦੀ ਵੀ ਇਹ ਹਿੰਦੂ ਰਾਸ਼ਟਰ ਨਹੀਂ ਬਣ ਸਕਦਾ, ਕਿਉਂਕਿ ਧਰਮ ਏਕ ਭਾਰਤ ਹੈ। ਇਹ ਸਾਨੂੰ ਧਰਮਾਂ ਦੇ ਵਿੱਚ ਲੜਾਉਣ ਵਾਸਤੇ ਹੀ ਆਤੰਕਵਾਦੀਆਂ ਨੇ ਜਾਣ ਬੁੱਝ ਕੇ ਉਸ ਸਾਡੇ ਦੇਸ਼ ਦਾ ਜਵਾਨ ਹੈ, ਲੈਫਟੀਨੈਂਟ ਨੇਵੀ ਦਾ, ਉਹ ਸਾਡੇ ਦੇਸ਼ ਦਾ ਜਵਾਨ ਹੈ, ਸਾਡੀ ਸ਼ਾਨ ਹੈ, ਉਸ ਦਾ ਜਾਣ ਬੁੱਝ ਕੇ ਕਤਲ ਕੀਤਾ।
ਇਹ ਸਾਰਾ ਸਿੱਖ ਭਾਈਚਾਰਾ ਖੜਾ ਇੱਧਰ, ਸਾਰੇ ਪੰਜਾਬ ਵਿੱਚ ਖੜੇ ਨੇ। ਇੱਕ ਬੀਬੀ ਕੱਲ ਰੋ ਰੋ ਕੇ ਵਾਸਤੇ ਪਾ ਰਹੀ ਹੈ ਪੰਜਾਬ ਵਾਲਿਆਂ ਨੂੰ, ਉਹ ਕਹਿ ਰਹੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਸਾਡੇ ਧਰਮ ਨੂੰ ਬਚਾ ਲਓ। ਇੱਕ ਵੀਡੀਓ ਕੱਲ ਦੀ ਵਾਇਰਲ ਹੋ ਰਹੀ ਹੈ। ਜੇ ਆਪਾਂ ਦੇ ਧਰਮ ਨੂੰ ਕੋਈ ਵਾਸਤੇ ਪਾਉਂਦਾ ਵੀ ਤੁਸੀਂ ਸਾਰੇ ਸਰਦਾਰ ਸਾਡੇ ਧਰਮ ਨੂੰ, ਜਿੱਕਣਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ, ਇਹੀ ਧਰਤੀ ਅਨੰਦਪੁਰ ਸਾਹਿਬ ਦੀ, ਕਿ ਸਾਡਾ ਧਰਮ ਬਚਾਉਣ ਲਈ ਤੁਸੀਂ ਹਾਜ਼ਰ ਹੋ। ਜਿਸ ਤਰ੍ਹਾਂ ਉਹ ਬੀਬੀ ਹੁਣ ਰੋ ਰੋ ਕੇ ਵਾਸਤੇ ਪਾ ਰਹੀ ਹੈ ਵੀ ਸਾਡਾ ਧਰਮ ਬਚਾਓ, ਸਿੱਖ ਵੀਰ ਖੜਨਗੇ ਨਾਲ?
ਦੇਖੋ, ਗੱਲ ਹੈ, ਸਿੱਖ ਹਮੇਸ਼ਾ ਦੇਸ਼ ਲਈ, ਧਰਮ ਲਈ ਖੜੇ ਹੈ। ਸਿੱਖਾਂ ਦੀ ਇੱਕ ਖਾਸੀਅਤ ਹੈ। ਜਿਸ ਰੂਹਾਨੀਅਤ ਤੇ ਸਿੱਖੀ ਗੁਰੂ ਨਾਨਕ ਸਾਹਿਬ ਨੇ ਖੜੀ ਕੀਤੀ। ਰਹੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹ ਸਤਿਗੁਰ ਅਕਾਲ ਪੁਰਖ ਪਰਮੇਸ਼ਰ ਆਪ ਹੈ। ਅਸੀਂ ਉਹਨਾਂ ਦੇ ਚਰਨਾਂ ਦੀ ਧੂੜੀ ਦੇ ਬਰਾਬਰ ਵੀ ਹੈ ਨਹੀਂ।
ਜੇ ਤੁਹਾਨੂੰ ਕੋਈ ਆਵਾਜ਼ ਮਾਰਦਾ ਏ?
ਦੇਖੋ, ਜੇ ਸਾਨੂੰ ਜੇ ਸਾਨੂੰ ਕੋਈ ਆਵਾਜ਼ ਮਾਰਦਾ ਹੈ, ਅਸੀਂ ਹੁਣ ਵੀ ਖੜੇ ਹਾਂ, ਤੁਸੀਂ ਦੇਖ ਸਕਦੇ ਆ।
ਖੋਸਾ ਸਾਹਿਬ ਆਓ।
ਸ਼੍ਰੀ ਅਨੰਦਪੁਰ ਸਾਹਿਬ ਦਾ ਇੱਕ ਇੱਕ ਸਿੱਖ ਭਰਾ ਦੇਸ਼ ਲਈ ਖੜਾ ਹੈ, ਕਿਉਂਕਿ ਇਹ ਮਸਲਾ ਕਿਸੇ ਧਰਮ ਦਾ ਨਹੀਂ ਹੈ, ਵਤਨ ਲਈ ਹੈ, ਦੇਸ਼ ਲਈ ਹੈ। ਚਾਹੇ ਦੇਸ਼ ਦਾ ਸਿੱਖ ਜਾਂ ਆਤੰਕਵਾਦ ਸਿੱਖ ਨੂੰ ਮਾਰੇ, ਹਿੰਦੂ ਨੂੰ ਮਾਰੇ, ਮੁਸਲਮਾਨ ਨੂੰ ਮਾਰੇ, ਉਹ ਦੇਸ਼ ਵਾਸੀ ਹੈ, ਉਹ ਹਿੰਦੁਸਤਾਨੀ। ਅਸੀਂ ਖੜੇ ਹਾਂ, ਹਮੇਸ਼ਾ ਖੜੇ।
ਠੀਕ ਹੈ ਜੀ, ਗੱਲਬਾਤ ਕੀਤੀ ਹੈ। ਹਾਂਜੀ, ਆ ਜਾਓ।
ਇੱਕ ਮਿੰਟ ਧਿਆਨ ਸੇ, ਮੈਂ ਬੇਨਤੀ ਕਰਨ ਲੱਗਾ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ।
ਇਹ ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੋਂ ਗਏ ਸਨ। ਕਲਗੀਧਰ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਤੋਰਿਆ ਸੀ। ਅੱਜ ਵੀ ਕਲਗੀਧਰ ਪਾਤਸ਼ਾਹ ਨਹੀਂ ਮੌਜੂਦ, ਗੁਰੂ ਤੇਗ ਬਹਾਦਰ ਨਹੀਂ ਮੌਜੂਦ, ਪਰ ਸਾਰਾ ਹੀ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਉਧਰ ਦੀਆਂ ਮੈਂ ਤਸਵੀਰਾਂ ਦਿਖਾ ਦਿੰਦਾ। ਸਾਡੇ ਵੀਰਾਂ ਨੂੰ ਇਨਸਾਫ ਦਿਵਾਉਣ ਦੇ ਲਈ।
ਉਧਰ ਹੋ ਨਹੀਂ ਉਹਦੇ ਬਾਅਦ ਚੱਲ ਕੇ
ਉਹ ਕਰ ਲਓ ਕਲੋਜ਼ ਇੱਧਰ।
मैं बोल रहा हूँ।
ਚਲੋ ਭਾਈ ਸਾਹਿਬ।
बोलूंगा। बोला तो मैं कभी फतेह नहीं बुलाई तो मैंने बात दिया।
ਕਿਆ ਚਲਾ ਰੱਖਿਆ ਤੁਸੀਂ ਇਹ? ਉਹ ਤਾਂ ਕਿਸੇ ਉਹਦੇ
ਤੇ ਇਹ ਤਸਵੀਰਾਂ ਅਸੀਂ ਅਨੰਦਪੁਰ ਸਾਹਿਬ ਤੋਂ ਦਿਖਾ ਰਹੇ ਹਾਂ। ਬਾਜ਼ਾਰ ਬੰਦ ਕੀਤੇ ਹੋਏ ਨੇ ਤੇ ਇੱਥੇ ਇਹਨਾਂ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ।
ਜਿੰਦਾਬਾਦ।